ਮਨਜੋਤ ਮਿਲਿਆ ਸੀ ਤੇ ਪੈਲੀ ਠੇਕੇ ਵੱਲੋਂ ਕਹਿੰਦਾ ਸੀ। ਕੰਮ ਕੁਮ ਤੇ ਹੁੰਦਾ ਨਹੀਂ, ਕੰਮ ਤੇ ਆਪਣਾ ਬਾਹਰ ਚੰਗਾ ਚੱਲ ਪਿਆ ਪ੍ਰਾਪਰਟੀ ਵਾਲਾ। ਤੇ ਪੈਲੀ ਦੇ ਦਈਏ ਠੇਕੇ ਤੇ ਇਹਨੂੰ। ਤੇ ਪੈਸੇ ਵੀ ਇਹਨੇ ਐਡਵਾਂਸ ਦੇ ਦੇਣੇ ਆ। ਝੋਨਾ ਤੇ ਚਲੋ ਸਾਂਝਾ ਲੱਗਾ ਵਾ ਝੋਨਾ, ਮੁੜ ਕੇ ਕਣਕ ਆਪੇ ਇਹ ਬੀਜ ਲੂਗਾ। ਮੈਂ ਕਰਦਾ ਗੱਲ ਇਹਦੇ ਨਾਲ। ਹੈਲੋ। ਹਾਂ ਮਨਜੋਤ, ਕੀ ਹਾਲ ਆ? ਮੇਰਾ ਵੀ ਠੀਕ ਆ। ਹਾਂ ਹਾਂ, ਵਧੀਆ ਹੋ ਗਈ ਰਜਿਸਟਰੀ ਉਧਰੋਂ ਹੋ ਗਈ। ਹੋ ਗਈ ਬਾਬੇ ਦੀ ਕਿਰਪਾ ਕੇ। ਨਹੀਂ ਨਹੀਂ, ਵਧੀਆ ਚੱਲ ਪਿਆ ਹੁਣ ਕੰਮ। ਨਹੀਂ ਠੀਕ ਆ ਹੁਣ। ਤੇ ਮੈਂ ਗੱਲ ਉਧਰ ਕਰਨ ਡਿਆ, ਪੈਲੀ ਠੇਕੇ ਵੱਲੋਂ ਤੂੰ ਕਹਿੰਦਾ ਲੈਣੀ ਆ। ਤੇ ਮੈਂ ਵੀ ਸੋਚਿਆ ਵੀ ਹੁਣ ਕੰਮ ਆਪਣਾ ਬਾਹਰ ਚੱਲ ਪਿਆ, ਪੈਲੀ ਹੁਣ ਠੇਕੇ ਤੇ ਦੇ ਦਈਏ। ਆਹੋ, ਤੇ ਕਰ ਲੈ ਗੱਲ ਤੂੰ, ਜੋ ਠੇਕਾ ਚੱਲਦਾ ਆ, ਬਥੇਰਾ ਚੱਲਦਾ ਹੁਣ ਠੇਕਾ ਤੇ। ਪੈਸੇ ਐਡਵਾਂਸ ਲੈਣੇ ਮੈਂ। ਤੇ ਝੋਨਾ ਤੇ ਹੁਣ ਸਾਂਝੇ ਘਰ ਤੋਂ ਲੱਗਾ, ਸਾਂਝਾ ਖਾਤਾ ਵਾ। ਤੇ ਕਣਕ ਤੂੰ ਬੀਜ ਲਈ ਝੋਨਾ ਵੱਢ ਕੇ, ਝੋਨਾ ਵੱਢ ਲੈਣਾ ਵਾ ਤੇ ਕਣਕ ਤੂੰ ਬੀਜ ਲਈ। ਆਹੋ। ਨਹੀਂ ਨਹੀਂ, ਉਹਨੇ ਕੀ ਕਹਿਣਾ ਵਾ? ਤੂੰ ਪੈਸੇ ਦੇ ਕੇ ਪੈਲੀ ਲੈਣੀ ਆ, ਉਹਦੀ ਕਿਹੜੀ ਗੱਲ ਦਾ? ਨਹੀਂ ਨਹੀਂ, ਉਹ ਨਹੀਂ ਕਹਿੰਦਾ ਕੁਛ। ਬੰਬੀ ਸਾਂਝੀ ਆ, ਇੱਕ ਨਾਗਾ ਤੂੰ ਲਾ ਲਈ, ਇੱਕ ਉਹ ਲਾ ਲੂ। ਆਹੋ। ਆਹੋ, ਪੈਸੇ ਐਡਵਾਂਸ ਚਾਹੀਦੇ ਮੈਨੂੰ। ਉਹ ਮੈਂ ਪ੍ਰਾਪਰਟੀ ਤੇ ਲਾਉਣੇ, ਮੈਂ ਫੇਰ ਗਾੜੀ ਲੈਣੇ ਨਾ, ਪਲਾਟ ਪਲੂਟ ਲੈਣੇ ਆ ਰਲ। ਚੱਲ ਠੀਕ ਆ, ਚੱਲ ਮਿਲਦਾ ਫਿਰ ਤੈਨੂੰ ਮੈਂ। ਚੱਲ ਠੀਕ। ਲੈ, ਇਹ ਮੰਨ ਗਈ।
ਨਹੀਂ, ਆਹ ਕੋਈ ਚੰਗੇ ਕੰਮ ਆ?
ਮਾੜੇ ਵੀ ਕਿਹੜੇ ਆ?
ਤੇ ਮਾੜੇ ਹੀ ਆ। ਤੁਸੀਂ ਆਪ ਸੋਚਦੇ ਨਹੀਂ, ਥੋੜਾ ਬਹੁਤ ਵੀ ਨਹੀਂ ਸੋਚਦੇ ਹੈਗੇ, ਬਸ ਆਪਣੇ ਤੁਰੇ ਰਹਿੰਦੇ ਆ ਵੀ ਹਾਂ, ਮੈਂ ਜਿਹੜਾ ਫੈਸਲਾ ਕੀਤਾ ਉਹੀ ਸਹੀ ਆ, ਦੂਜਿਆਂ ਨੇ ਸਾਰਿਆਂ ਨੇ ਕੀਤਾ ਉਹ ਗਲਤ ਵਾ।
ਮੈਨੂੰ ਇਹ ਨਿਕੰਮਾ ਕਹਿੰਦੇ ਸੀ ਨਾ, ਮੈਂ ਕੰਮ ਕਰਕੇ ਦਿਖਾਉਣਾ।
ਤੇ ਉਦੋਂ ਕੰਮ ਕਰਕੇ ਵਿਖਾਉਂਦੇ, ਸਾਂਝੇ ਘਰ 'ਚ ਕੰਮ ਕਰਕੇ ਵਿਖਾਉਂਦੇ, ਹੁਣ ਵਿਖਾਏ ਦਾ ਕੀ ਫਾਇਦਾ? ਹੁਣ ਤੇ ਆਪ ਉਹੀ ਹੈ ਨਾ, ਜਿਹੜਾ ਸਵਾਰਥੀ ਲੋਕ ਕਰਦੇ ਉਹੀ ਕਰਨ ਦੇ ਤੁਸੀਂ।
ਇਹ ਤਾਂ ਸਵਾਰਥੀ ਵਾਲੀ ਕਿਹੜੀ ਗੱਲ ਵਾ? ਮੈਂ ਹੁਣ ਕੰਮ ਕਰਾਉਣਾ ਨਹੀਂ ਆ?
ਕੰਮ ਕਰਾਉਣਾ ਨਹੀਂ।
ਮੈਂ ਵਾਹੀ ਜੋਤੀ ਮੇਰੇ ਤੋਂ ਨਹੀਂ ਹੁੰਦੀ।
ਤੁਹਾਡਾ ਕੀ ਮਤਲਬ ਆ ਦੂਜੇ ਜਣੇ ਨੂੰ ਪੈਲੀ ਦੇਣ ਦਾ?
ਮੈਂ ਮਿੱਟੀ ਨਾਲ ਮਿੱਟੀ ਨਹੀਂ ਹੋਣਾ।
ਨਹੀਂ ਹੋਣਾ ਤੇ ਭਰਾ ਨੂੰ ਦੋ।
ਇਹਨੇ ਪੈਸੇ ਦੇਣੇ ਆ, ਉਹਨੇ ਨਗਦ ਪੈਸੇ ਦੇਣੇ ਮੈਨੂੰ।
ਤੁਸੀਂ ਪੁੱਛਿਆ ਉਹਨੂੰ?
ਮੈਨੂੰ ਪਤਾ ਉਹਨੇ ਨਹੀਂ ਦੇਣੇ।
ਨਹੀਂ ਦੇਣੇ, ਜੇ ਭਰਾ ਤੋਂ ਥੋੜੇ ਬਹੁਤ ਲੇਟ ਵੀ ਮਿਲ ਜਾਣਗੇ, ਘੱਟ ਵੀ ਮਿਲ ਜਾਣਗੇ, ਤੇ ਭਰਾ ਤੇ ਭਰਾ ਹੀ ਆ ਨਾ। ਜਿੱਥੇ ਭਰਾ ਨੇ ਖੜਨਾ, ਉੱਥੇ ਭਰਾ ਨੇ ਹੀ ਖੜਨਾ ਵਾ।
ਮੈਨੂੰ ਪਤਾ ਜਿੰਨੇ ਕੁ ਪੈਸੇ ਦੇਣੇ ਉਹਨੇ। ਉਹਨੇ ਆਪਣੇ ਰੋਣੇ ਰੋਈ ਜਾਣੇ ਆ। ਮੈਂ ਮੁੰਡਾ ਬਾਹਰ ਭੇਜਿਆ, ਮੈਂ ਮੁੰਡਾ ਬਾਹਰ ਭੇਜਿਆ, ਪੈਸੇ ਉਧਰ ਲਾ ਤੇ, ਮੇਥੋਂ ਹਜੇ ਨਹੀਂ ਹੈਗੇ।
ਨਹੀਂ, ਆਹ ਤੇ ਗੱਲ ਗਲਤ ਵਾ, ਜਿਹੜਾ ਹੈਗਾ ਦੂਜੇ ਬੰਦੇ ਨੂੰ ਤੁਸੀਂ ਪੈਲੀਆਂ ਦੇ ਵਿੱਚ ਵਾੜਨਾ ਨਾ, ਇਹ ਗੱਲ ਸਹੀ ਨਹੀਂ ਹੈਗੀ।
ਸਹੀ ਆ, ਮੇਰੇ ਵਾਸਤੇ ਸਹੀ ਆ। ਵੱਧ ਠੇਕਾ ਦੇਣਾ ਉਹਨੇ, ਨਗਦ ਪੈਸੇ ਦੇਣੇ ਉਹਨੇ।
ਤੁਸੀਂ ਚੜੇ ਉਹਦੇ ਹੱਥਾਂ ਤੇ?
ਇਹ ਹੱਥਾਂ ਵਾਲੀ ਕਿਹੜੀ ਗੱਲ ਵਾ?
ਮੈਨੂੰ ਤੇ ਇਹੀ ਲੱਗਦਾ ਵੀ ਉਹਦੇ ਹੱਥਾਂ ਤੇ ਤੁਸੀਂ ਚੜੇ ਆ। ਜਿੱਥੇ ਭਰਾ ਨੇ ਕੰਮ ਆਉਣਾ, ਉੱਥੇ ਭਰਾ ਨੇ ਹੀ ਆਉਣਾ, ਉੱਥੇ ਗਵਾਂਢੀ ਨੇ ਕੰਮ ਨਹੀਂ ਆਉਣਾ।
ਤੇ ਮੈਂ ਵੀ ਭਰਾ ਦੇ ਨਾਲ ਖੜਦਾ ਹੀ ਆ।
ਕਿੱਥੇ ਖੜਨ ਦੇ ਵਾ? ਪੈਲੀ ਤਾਂ ਤੁਸੀਂ ਗਵਾਂਢੀਆਂ ਨੂੰ ਦੇਣ ਦੇ ਵਾ।
ਤੇ ਉਹਦੇ ਕੋਲ ਕਿਹੜੀ ਇਕੱਲੇ ਕੋਲ ਵਾਹੀ ਹੋਣੀ, ਮੁੰਡਾ ਬਾਹਰ ਚਲ ਗਿਆ ਹੋਣੇ ਨੇ, ਕਿੱਥੋਂ ਕਰ ਲੈਣੀ?
ਅੱਗੇ ਉਹ ਸਾਰੀ ਲਈ ਫਿਰਦੇ ਤੇ ਹੁਣ ਨਾ ਕਰਨਗੇ, ਹੁਣ ਤੇ ਉਹਨਾਂ ਨੂੰ ਪ੍ਰੋਫਿਟ ਹੋਣਾ ਤੇ ਉਹ ਨਾ ਕਰਨਗੇ।
ਪ੍ਰੋਫਿਟ ਹੋਣਾ ਵਾ। ਹੁਣ ਮੈਂ ਤੇ ਕਰ ਲਈ ਗੱਲ, ਮੈਂ ਉੱਥੇ ਦੇਣੀ, ਮੈਂ ਨਗਦ ਪੈਸੇ ਚਾਹੀਦੇ ਮੈਨੂੰ, ਪੈਸੇ ਲਾਉਣੇ, ਮੈਂ ਉੱਥੇ ਗਾੜੀ ਪਲਾਟ ਖਰੀਦਣਾ ਮੈਂ।
ਪਲਾਟ ਤੁਸੀਂ ਖਰੀਦਣੇ, ਜੇ ਕੋ ਥੋੜਾ ਬਹੁਤ ਘੱਟ ਵੀ ਇਹ ਕੰਮ ਹੋ ਜਾਊਗਾ, ਕੀ ਫਰਕ ਪੈਣ ਲੱਗਾ ਵਾ, ਪਰ ਪੈਲੀ ਜਿਹੜੀ ਉਹ ਭਾਜੀ ਨੂੰ ਦਿਓ।
ਮੈਂ ਗੱਲ ਕਰ ਲਈ, ਮੈਂ ਜ਼ਬਾਨ ਕੀਤੀ ਆ ਹੁਣ।
ਨਹੀਂ, ਇਹ ਜ਼ਬਾਨਾਂ ਚੰਗੀਆਂ ਹੋਈਆਂ? ਭਰਾ ਨੂੰ ਪਿੱਛੇ ਪਾ ਕੇ ਜ਼ਬਾਨਾਂ ਕਰਨੀਆਂ, ਇਹ ਵੀ ਨਹੀਂ ਸਹੀ ਹੈਗੀਆਂ।
ਕਿਤੇ ਨਹੀਂ ਪਿੱਛੇ ਪੈਂਦਾ ਭਰਾ।
ਕੱਲ ਨੂੰ ਜੋ ਸਾਨੂੰ ਲੋੜ ਪਊਗੀ, ਕਿਸੇ ਵੀ ਗੱਲ ਦੀ ਲੋੜ ਪਊਗੀ, ਉਹ ਮੰਨਾ ਆਊਗਾ ਇੱਥੇ ਵੀ ਹਾਂ ਤੁਹਾਨੂੰ ਮੈਂ ਤੁਹਾਡਾ ਕੋਈ ਕੰਮ ਕਰ ਦਿੰਦਾ ਜਾਂ ਕਿੱਦਾਂ ਵੀ ਆ?
ਤੇ ਕਰੂਗਾ, ਕਰੂਗਾ, ਕਿਉਂ ਨਹੀਂ?
ਮੈਂ ਅੱਜ ਤੱਕ ਤੇ ਉਹ ਘਰ ਵੜਿਆ ਨਹੀਂ, ਬਾਹਰ ਬਾਹਰ ਹੀ ਤੁਹਾਨੂੰ ਮਿਲਦਾ ਵਾ, ਮੈਂ ਤਾਂ ਕਦੀ ਘਰ ਆਇਆ ਵੇਖਿਆ।
ਤੇ ਘਰ ਵੜ ਕੇ ਕਰਨਾ ਵੀ ਕੀ ਉਹਨੂੰ?
ਤੇ ਫਿਰ ਕੰਮ ਸਾਡੇ ਆਖੇ ਵੀ ਕੀ ਲੱਗਣਾ ਉਹਨੇ ਫਿਰ?
ਜਦੋਂ ਲੋੜ ਹੋਵੇ ਉਦੋਂ ਸੱਦਾਂਗੇ ਨਾ ਘਰ, ਪਹਿਲਾਂ ਕਿੱਦਾਂ ਸੱਦ ਲਈਏ ਉਹਨੂੰ?
ਕੋਈ ਨਹੀਂ ਆਖੇ ਲੱਗਦਾ ਹੁੰਦਾ, ਲੋੜ ਵੇਲੇ ਕੋਈ ਨਹੀਂ ਲੱਗਦਾ ਹੁੰਦਾ, ਜਿਹੜੇ ਆਪਣੇ ਹੁੰਦੇ ਉਹੀ ਲਾਗੇ ਲੱਗਦੇ ਹੁੰਦੇ।
ਆਪਣੇ ਤੇ ਅੱਡ ਨਾ ਹੁੰਦੇ, ਉਹ ਇਹਨਾਂ ਰੌਲਾ ਪਾਇਆ ਸੀ, ਅੱਡ ਕਰ ਲਓ, ਅੱਡ ਕਰ ਲਓ, ਅੱਡ ਕਰ ਲਓ।
ਤੇ ਉਹ ਫਿਰ ਸੱਚੇ ਸੀਗੇ ਫਿਰ, ਜਿਵੇਂ ਸੱਚੀਆਂ ਸੁਣਦੇ ਨਾ, ਉਹ ਫਿਰ ਸੱਚੇ ਸੀਗੇ।
ਬਹੁਤ ਸੱਚੇ।
ਆਹੋ, ਉਹ ਸੱਚੇ ਸੀਗੇ।
ਤੂੰ ਨਾ ਲੱਗੀ ਉਹਨਾਂ ਦੇ ਪਿੱਛੇ।
ਮੈਂ ਕੋਈ ਨਹੀਂ ਪਿੱਛੇ ਲੱਗਦੀ, ਮੈਂ ਸੱਚ ਦਾ ਸਾਥ ਦੇਣ ਡਈ ਆ, ਕੋਈ ਨਹੀਂ ਪਿੱਛੇ ਲੱਗਦੀ ਉਹਨਾਂ ਦੇ।
ਐਡਾ ਸੱਚ ਦਾ ਤੂੰ ਸਾਥ ਦੇਣ ਡਈ, ਤੈਨੂੰ ਤਾਂ ਮੈਂ ਹਮੇਸ਼ਾ ਗਲਤੀ ਲੱਗਦਾ। ਜੋ ਮੈਂ
ਤੇ ਜੇ ਤੁਸੀਂ ਹੈਗੇ ਹੀ ਗਲਤ ਵਾ ਤੇ ਫਿਰ ਮੈਂ ਗਲਤੀ ਪਰ ਪੈਲੀ ਨਹੀਂ ਉਹਨੂੰ ਦੇਣੀ ਹੈਗੀ, ਪੈਲੀ ਪੁੱਛੋ, ਉਹ ਆਪੇ ਲੈਣਗੇ।
ਮੈਂ ਆਪਣੀ ਜਗ੍ਹਾ ਸਹੀ ਹਾਂ। ਮੈਂ ਜ਼ਬਾਨ ਕਰ ਲਈ। ਮੈਂ ਜ਼ਬਾਨ ਕਰ ਲਈ, ਜਿੱਥੇ ਮੈਂ ਉੱਥੇ ਰਹਿਣਾ, ਮੈਂ ਝੂਠਾ ਨਹੀਂ ਪੈਣਾ। ਮੈਂ ਬੰਦੇ ਦੇ ਬਹਿ ਖਲੋਣਾ ਵਾ, ਮੈਂ ਬੰਦਿਆਂ 'ਚ ਮੁੜ ਕੇ ਮੁੱਕਰਦਾ ਨਹੀਂ ਹੈਗਾ।
ਤੇ ਜਦੋਂ ਬੰਦਿਆਂ ਦੇ ਵਿੱਚ ਬਹਿੰਦੇ ਆ ਤਾਂ ਇਹ ਨਹੀਂ ਕਹਿੰਦੇ ਵੀ ਭਰਾ ਨੂੰ ਲੜ ਕੇ ਵੱਖ ਵੱਖਰੇ ਹੋ ਗਏ।
ਭਰਾ ਦਾ ਆਪ ਹੀ ਹੋਇਆ, ਉਹ ਆਪਣੀ ਘਰ ਦੀ ਹੱਥੀਂ ਚੜ੍ਹਿਆ ਸੀ।
ਤਾੜੀ ਜਿਹੜੀ ਨਾ ਇੱਕ ਹੱਥ ਨਹੀਂ ਵੱਜਦੀ, ਦੋਨੇ ਹੱਥੀਂ ਵੱਜਦੀ।
ਦੋਵੇਂ ਹੱਥੀਂ ਵੱਜਦੀ।
ਵੀ ਹਰ ਗੱਲ ਤੇ ਤੁਸੀਂ ਆਪਣਾ ਹੀ ਬਸ ਸਵਾਰਥ ਪੂਣਾ ਵੇਖਿਆ ਵਾ ਵੀ ਬਸ ਮੈਨੂੰ ਪੈਸੇ ਮਿਲੀ ਜਾਣ, ਮੈਨੂੰ ਇਦਾਂ ਹੋਈ ਜਾਵੇ, ਮੈਂ ਵਿਹਲਾ ਰਵਾਂ। ਤੁਸੀਂ ਦੂਜੇ ਭਰਾ ਦਾ ਤਾਂ ਤੁਸੀਂ ਨਹੀਂ ਸੋਚਿਆ।
ਮੈਂ ਵਿਹਲਾ ਰਹਿੰਦਾ, ਮੈਂ ਪੈਸੇ ਕਮਾਉਣੇ ਆ।
ਮੈਂ ਤਾਂ ਪੈਸੇ ਵੇਖਣ ਨਹੀਂ ਡਈ ਵੀ ਕਿੱਥੇ ਪੈਸੇ ਕਮਾਉਂਦੇ ਤੁਸੀਂ।
ਕਿਉਂ? ਸਭ ਕੁਝ ਤੇਰੇ ਕੋਲ ਹੀ ਆ।
ਮੇਰੇ ਕੋ ਕੀ ਆ?
ਆਹੋ, ਚੰਗਾ ਖਾਣ ਡਈ, ਚੰਗਾ ਪਹਿਨਣ ਡਈ, ਚੰਗਾ ਹੰਡਾਉਣ ਡਈ।
ਉਹ ਮੈਂ ਪਹਿਲਾਂ ਵੀ ਪਾਉਂਦੀ ਸੀ।
ਪਹਿਲਾਂ ਵੀ ਪਾਉਂਦੀ।
ਪਹਿਲਾਂ ਵੀ ਅਗਲੇ ਝੱਟ ਚੀਜ਼ ਲਿਆ ਕੇ ਦਿੰਦੇ ਸੀਗੇ, ਫਿਰ ਜੇ ਹੁਣ ਉਹ ਵੱਖਰੇ ਹੋ ਗਏ ਤੇ ਮੈਂ ਇਹ ਨਹੀਂ ਕਹਿਣਾ ਹੈਗਾ ਵੀ ਉਹ ਚੀਜ਼ ਨਹੀਂ ਸੀ ਲਿਆ ਕੇ ਦਿੰਦੇ। ਆ ਵੀ ਝੱਟ ਚੀਜ਼ ਲਿਆ ਦਿੰਦੇ ਹੁੰਦੇ ਸੀ, ਮੰਗੀ ਦੀ ਸਬਜ਼ੀ ਝੱਟ ਲਿਆ ਦਿੰਦੇ ਹੁੰਦੇ। ਤੁਹਾਡੇ ਨਾਲ ਤੇ ਮੈਂ ਖਪਦੀ ਰਹਿੰਦੀ ਆ। ਅੱਗੇ ਆ ਦੀਦੀ ਦਾ ਕੰਮ ਹੁੰਦਾ ਸੀ ਬੋਲਣਾ ਤੇ ਹੁਣ ਉਹ ਮੇਰਾ ਬਣ ਗਿਆ ਵਾ।
ਆਹੋ, ਇਕੱਠੀਆਂ ਰਹਿੰਦੀਆਂ ਤੂੰ, ਉਹ ਵੀ ਤੈਨੂੰ ਹੋ ਸਕਦਾ ਤੈਨੂੰ ਚੁੱਕਣਾ ਦਿੰਦੀ ਹੋਏ।
ਚੁੱਕਣਾ ਦਿੰਦਾ ਸਾਰੇ ਉਹ, ਭਾਜੀ ਨੂੰ ਦੀਦੀ ਚੁੱਕਣਾ ਦੇਈ ਜਾਂਦੀ ਆ, ਮੈਨੂੰ ਵੀ ਦੀਦੀ ਚੁੱਕਣਾ ਦੇਈ ਜਾਂਦੀ ਆ। ਬਸ ਤੁਸੀਂ ਚੰਗੇ ਰਹਿ ਗਏ, ਕਿਸੇ ਦੀ ਚੁੱਕਣਾ ਚ ਨਹੀਂ ਆਉਂਦੇ, ਤੁਸੀਂ ਆਂਢੀਆਂ ਗੁਆਂਢੀਆਂ ਚ ਜਾਈ ਜਾਂਦੇ ਪਏ ਵਾ।
ਤੁਸੀਂ ਹੁਣ ਮੈਂ ਜੋ ਫੈਸਲਾ ਲਿਆ, ਮੇਰੇ ਫੈਸਲੇ ਨੂੰ ਬਦਲਣ ਦੀ ਕੋਸ਼ਿਸ਼ ਨਹੀਂ ਕਰਨੀ, ਨਾ ਮੈਨੂੰ ਬਹੁਤਾ ਕਹਿਣਾ ਹੀ।
ਬਦਲਣਾ ਨਹੀਂ ਇੱਥੇ ਫੈਸਲਾ। ਪਹਿਲਾਂ ਭਾਜੀ ਨੂੰ ਪੁੱਛ ਲਓ।
ਮੈਂ ਨਹੀਂ ਪੁੱਛਣਾ ਕਿਸੇ ਨੂੰ।
ਪੁੱਛਣਾ ਨਹੀਂ ਇੱਥੇ।
ਉਦਾਂ ਮੂੰਹ ਪਰੇ ਨੂੰ ਕਰਕੇ ਲੰਘ ਜਾਂਦਾ, ਉਹਨੂੰ ਪੁੱਛਣਾ ਮੈਂ। ਜਿਉਂ ਅੱਡ ਹੋਇਆ ਉਦੋਂ ਤੱਕ ਕਬਾਇਆ ਉਹਨੇ, ਨਾ ਬੋਲਦਾ ਹੀ ਹੈ। ਨਾਲੇ ਮੈਂ ਜਿੱਥੇ ਜ਼ਬਾਨ ਕਰ ਲਈ ਮੈਂ ਉੱਥੇ ਦੇਣੀ, ਮੈਂ ਝੂਠਾ ਨਹੀਂ ਪੈਣਾ, ਜੋ ਮਰਜ਼ੀ ਕਰਦੇ ਰਹੋ।
ਮੰਮੀ, ਵੇਖ ਲਓ ਆਪਦੇ ਮੁੰਡੇ ਦੀ ਗੱਲ।
ਕੀ ਹੋਇਆ ਕੀ ਆ?
ਪੈਲੀ ਹੁਣ ਨਾ ਉਹਨੂੰ ਮੰਨੇ ਨੂੰ ਠੇਕੇ ਤੇ ਦੇਣ ਡਏ ਈ।
ਦੇਤੀ ਆ ਕਿ ਦੇਣੀ ਆ ਜੇ?
ਦੇਤੀ, ਕਹਿੰਦੇ ਮੈਂ ਜ਼ੁਬਾਨ ਕਰ ਲਈ ਆ।
ਦੱਸ, ਜ਼ਬਾਨ ਕਰ ਲਈ ਤੇ ਆਪਣੇ ਭਰਾ ਨੂੰ ਤਾਂ ਪੁੱਛ ਲੈਂਦਾ।
ਮੈਂ ਵੀ ਇਸੇ ਗੱਲ ਤੋਂ ਖੱਪ ਕੇ ਆਈ ਆ।
ਨਹੀਂ, ਬਗਾਨਾ ਬੰਦਾ ਵਿੱਚ ਵਾੜਿਆ, ਭਾਵੇਂ ਚਲੋ ਗਵਾਂਢ ਹੀ ਆ, ਹੈ ਤਾਂ ਬਗਾਨਾ ਹੀ ਆ ਨਾ ਸ਼ਰੀਕਾ।
ਉਹੋ ਹੀ ਨਾ, ਤੇ ਜੇ ਅਗਲੇ ਨੇ ਅਗਲੇ ਦੀ ਹਾਸੋ ਹੀ ਨਹੀਂ ਗੱਲ ਨਹੀਂ ਹੋ ਜਾਂਦੀ ਵੀ ਭਰਾ ਨੂੰ ਨਹੀਂ ਮੈਂ ਦਿੱਤੀ ਪੈਲੀ ਤੇ ਦੂਜਿਆਂ ਨੂੰ ਦਿੱਤੀ ਆ।
ਅਗਲੇ ਦੀ ਤੇ ਚੜ ਮੱਚ ਗਈ।
ਮੱਚ ਗਈ ਕਿ।
ਹੈ।
ਤੇ ਪਰ ਉਹ ਸੁਣਨ ਹੀ ਨਹੀਂ ਦੇ ਮੇਰੀ ਗੱਲ ਤੇ।
ਤੇ ਤੈਨੂੰ ਕੋਈ ਪਤਾ ਨਹੀਂ, ਤੈਨੂੰ ਪੁੱਛਿਆ ਹੀ ਨਹੀਂ?
ਮੈਂ ਤਾਂ ਫੋਨ ਕਰਨ ਡਿਆ ਸੀ ਤੇ ਮੈਂ ਉੱਪਰ ਚਲੇ ਗਈ। ਮੈਂ ਤਾਂ ਬੜਾ ਖਪਾ ਕਰਕੇ ਆਈ ਹਾਰ ਕੇ। ਮੈਂ ਕਿਹਾ ਹੁਣ ਮੈਂ ਤੁਹਾਨੂੰ ਦੱਸਾਂ ਵੀ ਉਹਨੂੰ ਸਮਝਾਓ ਵੀ ਭਰਾ ਨੂੰ, ਭਾਜੀ ਨੂੰ ਪੁੱਛ ਲੈਣ ਵੀ ਉਹ ਪੈਲੀ ਠੇਕੇ ਤੇ ਲੈ ਲੈਂਦੇ ਆ।
ਨਹੀਂ ਫੇਰ ਵੀ ਭਰਾ ਵਾ, ਭਤੀਆ ਉਹਦਾ ਚਲੋ ਬਾਹਰ ਚਲ ਗਿਆ ਵਾ ਤੇ ਉਹ ਤੇ ਕੰਮ ਕਰਦਾ ਹੀ ਆ ਨਾ ਪੈਲੀ ਬੰਨਾ, ਤੇ ਅੱਗੇ ਉਹਦੇ ਸਿਰ ਤੇ ਹੀ, ਅੱਗੇ ਕੀ ਕਰਨ ਡਿਆ ਹੈਗਾ?
ਆਹੋ, ਉਹੀ ਨਾ ਵੀ ਅੱਗੇ ਵੀ ਤਾਂ ਉਹ ਸਾਂਭਦੇ ਸੀ ਤੇ ਹੁਣ ਵੀ ਸਾਂਭ ਲੈਣਗੇ, ਹੁਣ ਤੇ ਸਗੋਂ ਉਹਨਾਂ ਨੂੰ ਪ੍ਰੋਫਿਟ ਹੋਊਗਾ।
ਹੱਦ ਕਰ ਦਿੱਤੀ ਇਹਨੇ। ਮੈਂ ਤਾਂ ਤੁਹਾਡੇ ਵੱਲ ਦੀ ਗੱਲ ਕਰਦੀ ਸੀ, ਤੁਹਾਡੇ ਵੱਲ ਹੀ ਰਹਿੰਦੀ ਵੀ ਤੁਹਾਡੀ ਨਿੱਕੀ ਨਿੱਕੀ ਜੀਆ ਜੰਤ ਵਾ।
ਤੁਸੀਂ ਜ਼ਿਆਦਾ ਭੂਏ ਚੜਾਇਆ ਵਾ।
ਮੈਂ ਪੁੱਤ ਕੀ ਭੂਏ ਚੜਾਇਆ ਵਾ, ਨਿਆਣਾ ਵਾ, ਮੈਂ ਨਿਆਣਾ ਹੀ ਇਹਨੂੰ ਸਮਝਦੀ ਰਹੀ ਤੇ ਉਹ ਵੱਡਾ ਸੀ, ਮੈਂ ਸਗੋਂ ਉਹਨਾਂ ਦੀ ਗੱਲ ਹੀ ਨਹੀਂ ਕਰਦੀ।
ਤੇ ਪਰ ਹੁਣ ਇਹ ਗੱਲ ਆ ਤੇ ਘਰ 'ਚ ਫੁੱਟ ਪੈਣ ਵਾਲੀ ਗੱਲ ਆ ਨਾ।
ਮੈਨੂੰ ਆਂਦੇ ਹੁੰਦੇ ਸੀ ਆਣ ਕੇ।
ਪਹਿਲਾਂ ਹੁਣ ਵੱਖਰੇ ਹੋ ਗਏ ਹਨਾ, ਤੇ ਹੁਣ ਆ ਵੀ ਪੈਲੀ ਵੀ ਹੁਣ ਉਹਨਾਂ ਨੂੰ ਕਿ ਲੋਕਾਂ ਨੂੰ ਦੇ ਦਿੱਤੀ ਤੇ ਲੋਕਾਂ ਨੇ ਤੇ ਹੱਸਣਾ ਹੀ ਆ ਨਾ ਫਿਰ ਵੀ ਇਹ ਭਰਾ ਭਰਾ ਚੰਗੀ ਕਰਦੇ ਫਿਰਦੇ ਆ।
ਨਹੀਂ ਤੇ ਉਹਦਾ ਕੀ ਇੱਜ਼ਤ ਰਹਿ ਗਈ ਵੱਡੇ ਦੀ?
ਕੋਈ ਵੀ ਨਹੀਂ ਰਹਿ ਗਈ ਕਿ।
ਆਪ ਹੀ ਉਹਦੀ ਤਾਂ ਕੋਈ ਇੱਜ਼ਤ ਹੀ ਨਾ ਰਹਿ ਗਈ।
ਉਹੀ ਕਹਿੰਦੇ ਹੁੰਦੇ ਨਾ, ਮੁੱਠੀ ਬੰਦ ਹੋਵੇ ਤੇ ਉਹ ਲੱਖ ਦੀ, ਜੇ ਖੁੱਲ ਜੇ ਤੇ ਕੱਖ ਦੀ। ਹੁਣ ਲੋਕਾਂ ਨੇ ਕਹਿਣਾ ਭਰਾ ਭਰਾ ਵੱਖਰੇ ਹੋਏ, ਜਿੰਨੀ ਮਰਜ਼ੀ ਲੋਕੀ ਫੁੱਟ ਪਾਈ ਜਾਣ।
ਜੋ ਮਰਜ਼ੀ ਹੁਣ ਚੁੱਕਣਾ ਦੇਈ ਜਾਣ। ਕਿੱਥੇ ਆ ਜੋਧਾ?
ਉਹ ਉਧਰ ਬੈਠੇ ਆ।
ਜਾ ਉਹਨੂੰ ਘਲਾ।
ਆ ਹੀ ਗਿਆ ਮੈਂ। ਕੀ ਰੌਲਾ ਪਾਇਆ ਮਾਤਾ?
ਰੌਲਾ ਕਾਹਦਾ ਪਾਇਆ ਵਾ? ਤੂੰ ਚੰਗੀ ਕਰਨ ਡਿਆ ਵਾ।
ਤੇ ਮੈਂ ਮਾੜੀ ਵੀ ਕੀ ਕਰਨ ਡਿਆ?
ਮਾੜੀ ਨਹੀਂ ਕਰਨ ਡਿਆ, ਤੂੰ ਮੈਨੂੰ ਪੁੱਛਿਆ ਵੀ ਮੈਂ ਪੈਲੀ ਠੇਕੇ ਤੇ ਦੇਣੀ ਆ? ਅਵਲ ਤਾਂ ਤੇਰਾ ਫਰਜ਼ ਬਣਦਾ ਸੀ ਆਪਣੇ ਭਰਾ ਵੱਡੇ ਨੂੰ ਪੁੱਛਣ ਦਾ ਵੀ ਤੂੰ ਪੈਲੀ ਠੇਕੇ ਤੇ ਮੈਂ ਦੇਣੀ ਆ, ਤੂੰ ਲੈ ਲਾ।
ਉਹਦੇ ਕੋਲ ਕੰਮ ਹੁੰਦਾ ਵਾ? ਉਹ ਤਾਂ ਪਹਿਲਾਂ ਕਹਿੰਦਾ, ਜਦੋਂ ਅੱਡ ਹੁੰਦਾ ਪਹਿਲਾਂ ਕਹਿੰਦਾ ਮੇਰੇ ਤੋਂ ਕੰਮ ਹੀ ਨਹੀਂ ਹੁੰਦਾ।
ਕੰਮ ਨਹੀਂ ਹੁੰਦਾ, ਹੁੰਦਾ ਨਾ ਹੁੰਦਾ ਤੇ ਤੂੰ ਉਹਨੂੰ ਦਿਨੋਂ ਠੇਕੇ ਤੇ, ਤੂੰ ਸ਼ਰੀਕਾਂ ਨੂੰ ਜੋ ਠੇਕੇ ਤੇ ਦਿੱਤੀ।
ਮੈਨੂੰ ਪੈਸੇ ਨਗਦ ਚਾਹੀਦੇ ਸੀ।
ਪੈਸੇ ਨਗਦ ਲੈ ਕੇ ਤੂੰ ਕਿੱਥੇ ਜਾਣਾ ਸੀ? ਨਾ ਤੂੰ ਕਰਜ਼ਾ ਲਾਹੁਣ ਵੱਲ ਡਿਆ, ਨਾ ਤੇਰਾ ਕਰਜ਼ੇ ਵੱਲ ਧਿਆਨ ਵਾ, ਤੇ ਤੂੰ ਕਿੱਥੇ ਜਾਣਾ ਸੀ ਪੈਸੇ ਲੈ ਕੇ, ਦੱਸ?
ਮੈਂ ਆਪਣਾ ਕਾਰੋਬਾਰ ਕਰਨ ਡਿਆ ਬਾਹਰ ਕੋਈ।
ਕਾਹਦਾ ਕਾਰੋਬਾਰ ਸੋਇਆ? ਤੂੰ ਮੈਨੂੰ ਦੱਸਿਆ ਹੀ ਨਹੀਂ ਕੋਈ ਸਾਨੂੰ, ਭਰਾ ਨੂੰ ਨਹੀਂ ਦੱਸਿਆ, ਮੈਨੂੰ ਨਹੀਂ ਦੱਸਿਆ।
ਤੇ ਜੇ ਮੈਂ ਤੁਹਾਨੂੰ ਦੱਸਦਾ, ਮੈਨੂੰ ਕਰਨ ਦੇਣਾ ਸੀ ਤੁਸੀਂ?
ਕਿਉਂ ਕਰਨ ਕਿਉਂ ਨਹੀਂ ਦੇਣਾ?
ਕਾਰੋਬਾਰ ਤੋਂ ਵੀ ਕੋਈ ਨਾਰਾਜ਼ ਹੁੰਦਾ ਵਾ? ਜੇ ਤੂੰ ਆਪਣੇ ਪੈਰਾਂ ਤੇ ਖੜੇ ਹੋਣਾ ਸੀ ਤੇ।
ਨਹੀਂ, ਮੇਰਾ ਵਧੀਆ ਕੰਮ ਚੱਲਣ ਡਿਆ, ਮੈਨੂੰ ਪੈਸਿਆਂ ਦੀ ਲੋੜ ਆ, ਮੈਂ ਫਿਰ ਗੱਲ ਕਰ ਲਈ ਉਹਦੇ ਨਾਲ, ਮਨਜੋਤ ਨਾਲ।
ਨਹੀਂ, ਇਹ ਕੰਮ ਨਹੀਂ ਗਾ ਕਰਨਾ। ਮੈਂ ਤੇਰੀ ਸਾਈਡ ਲੈਂਦੀ ਰਹੀ, ਮੈਂ ਆਖਿਆ ਤੇਰੀ ਨਿੱਕੀ ਨਿੱਕੀ ਜੀਆ ਜੰਤ ਵਾ, ਮੈਂ ਤਾਂ ਉਹਨਾਂ ਦੀ ਗੱਲ ਹੀ ਨਹੀਂ ਦੋਵਾਂ ਜੀਆਂ ਦੀ ਸੁਣਦੀ ਰਹੀ। ਜਿਹੜੀ ਹੋਣੀ ਮੈਂ ਤੇਰੇ ਵੱਲ ਦੀ ਗੱਲ ਕਰਨੀ।
ਤੇ ਮੈਂ ਗਲਤ ਕੀ ਕਰਤਾ ਫਿਰ? ਮੈਂ ਤੇਰਾ ਕੀ ਮਾੜਾ ਕਰਤਾ ਵਾ? ਪੈਲੀ ਮੈਂ ਜਿਹੜੀ ਮੇਰੇ ਹਿੱਸੇ ਆਈ, ਮੈਂ ਠੇਕੇ ਦੇ ਦਿੱਤੀ।
ਠੇਕੇ ਤੇ ਦੇ ਦਿੱਤੀ, ਪਹਿਲਾਂ ਤੂੰ ਆਪਣੇ ਭਰਾ ਨੂੰ ਤਾਂ ਪੁੱਛਦਾ ਵੱਡੇ ਨੂੰ।
ਉਹਨੇ ਤਾਂ ਮੂੰਹ ਅੱਡਿਆ, ਉਹਨੂੰ ਤਾਂ ਹਫ਼ਤਾ ਬੋਲਦਾ ਹੀ ਨਹੀਂ।
ਬੋਲਦਾ ਨਹੀਂ ਤੇ ਤੂੰ ਨਿੱਕਾ ਹੈਗਾ, ਤੈਨੂੰ ਕਵਾਉਣ ਦਾ ਫਰਜ਼ ਹੀ ਵੀ ਵੀਰ ਪੈਲੀ ਲੈਣੀ ਆ ਤੂੰ ਤੇ ਮੈਨੂੰ ਦੱਸ ਦੇ, ਨਹੀਂ ਤੇ ਮੈਂ ਲਾਂਭੇ ਦੇ ਦੇਣੀ ਆ।
ਵੀ ਮੇਰੇ ਵੱਲ ਤਾਂ ਮੂੰਹ ਪਰੇ ਨੂੰ ਕਰਕੇ ਲੰਘ ਜਾਂਦਾ ਉਹ।
ਤੂੰ ਨਿੱਕਾ ਸੀ, ਤੇਰਾ ਫਰਜ਼ ਬਣਦਾ ਸੀ। ਹੁਣ ਲੋਕਾਂ ਨੇ ਨਹੀਂ ਗਾ ਜੀਣ ਦੇਣਾ ਭਰਾ ਤੇਰੇ ਨੂੰ।
ਆ ਜੀਣ ਨਹੀਂ ਦੇਣਾ ਦਾ, ਆਪੋ ਆਪਣੀ ਜਾਇਦਾਦ, ਜਿਹਨੂੰ ਮਰਜ਼ੀ ਕੋਈ ਦੇ ਚ ਡੱਕ ਸਕਦਾ ਕੋਈ?
ਨਹੀਂ ਨਾ, ਇਹ ਗੱਲ ਨਹੀਂ ਨਾ ਹੈਗੀ। ਮੇਰੇ ਜੀਂਦਿਆਂ ਤੁਸੀਂ ਇਹ ਕੰਮ ਨਾ ਕਰੋ। ਤੇਰਾ ਕਰਜ਼ੇ ਵੱਲ ਧਿਆਨ ਹੈਗਾ ਵਾ?
ਕਰਜ਼ਾ ਮਾਫ ਹੋ ਜਾਣਾ, ਤੈਨੂੰ ਕਿੰਨੀ ਵਾਰ ਆਖਿਆ ਸਰਕਾਰ ਨੇ ਕਰਜ਼ਾ ਮਾਫ ਕਰ ਦੇਣਾ।
ਤੈਨੂੰ ਪਤਾ ਕਰ ਦੇਣਾ ਵਾ?
ਕਰ ਦੇਣਾ, ਮੈਨੂੰ ਪਤਾ ਵਾ।
ਓਏ ਔਂਤਰੇ ਪੜੁੱਲ ਵੱਜਦੇ ਜਾਂਦੇ ਉੱਥੇ।
ਕਰਜ਼ਾ ਮਾਤਾ ਮਾਫ ਹੋ ਜਾਣਾ ਵਾ।
ਹੋ ਜਾਣਾ ਵਾ ਮਾਫ। ਉਧਰ ਪੈਲੀ ਨਹੀਂ ਗੀ ਦੇਣੀ, ਆਪਣੇ ਭਰਾ ਨੂੰ।
ਮੈਂ ਜਿੱਥੇ ਦੇਤੀ ਉੱਥੇ ਦੇਣੀ, ਮੈਂ ਜ਼ਬਾਨ ਕੀਤੀ ਆ ਹੁਣ।
ਤੇਰੀ ਜ਼ਬਾਨ ਤੇ ਭਰਾ ਦੀ ਕੋਈ ਨਹੀਂ ਗੀ ਵੀ ਉਹਨੂੰ ਲੋਕੀ ਦੁਰੇ ਦੁਰੇ ਕਰਨ ਵੀ ਭਰਾ ਪਹਿਲੋਂ ਅੱਡ ਹੋ ਗਿਆ।
ਉਹਨਾਂ ਕੀਤਾ ਅੱਡ, ਮੈਂ ਨਹੀਂ ਹੋਇਆ। ਉਹ ਕਹਿੰਦੇ ਸੀ ਅੱਡ ਕਰ, ਅੱਡ ਕਰ ਦੋ, ਅੱਡ ਕਰ, ਤੇ ਇੱਥੋਂ ਆਉਂਦੇ ਬਾਰ-ਬਾਰ ਕੇ।
ਬਾਰ-ਬਾਰ ਆਂਦੇ, ਹੁਣ ਸ਼ਰੀਕ ਬੰਨੇ ਤੇ ਫਿਰਨਗੇ ਤੇ ਬਹੁਤ ਇੱਜ਼ਤ ਰਹੂ ਤੇਰੀ।
ਫਿਰਨਗੇ ਸ਼ਰੀਕ।
ਤੇ ਨਾਲੇ ਤੇਰੇ ਭਰਾ ਦੀ। ਇਹਨੇ ਕਿਸੇ ਬੰਨੇ ਨਹੀਂ ਲੱਗਣ ਦਿੱਤਾ। ਮੈਂ ਇਹਦੀ ਗੱਲ ਕਰਦੀ ਰਹੀ, ਮੈਨੂੰ ਕੀ ਪਤਾ ਹੈਗਾ ਵੀ ਉਹਨੂੰ ਇਹਨੇ ਥੱਲੇ ਲਾ ਕੇ ਰੱਖ ਦੇਣਾ ਵਿਚਾਰੇ ਨੂੰ। ਹੱਦ ਕਰਤੀ ਇਹਨੇ ਤੇ।
ਗਰਮੀ ਬੜੀ ਆ। ਤੂੰ ਜਿਹੜਾ ਕੰਮ ਕਰਨ ਡਿਆ, ਸੋਹਣਾ ਕਰਨ ਡਿਆ ਤੂੰ?
ਨਹੀਂ, ਮੈਂ ਕਰਨ ਡਿਆ?
ਨਹੀਂ, ਤੈਨੂੰ ਨਹੀਂ ਪਤਾ ਲੱਗਣ ਡਿਆ?
ਨਹੀਂ, ਮੈਨੂੰ ਤਾਂ ਕੁਛ ਨਹੀਂ ਲੱਗਣ ਡਿਆ।
ਹਾਂ, ਜੇ ਪੈਲੀ ਤੂੰ ਠੇਕੇ ਤੇ ਦੇਣੀ ਸੀ, ਤੂੰ ਮੈਨੂੰ ਕਹਿ ਦਿੰਦਾ। ਤੂੰ ਜੋ ਬਗਾਨਾ ਬੰਦਾ ਵਾੜਨ ਡਿਆ ਵਿੱਚ ਪੈਲੀ ਦੇ।
ਅੱਛਾ, ਤਾਂ ਹੀ ਅੱਜ ਫੇਰ ਬੁਲਾਇਆ ਮੈਨੂੰ।
ਤੇ ਬੁਲਾਉਣਾ ਨਹੀਂ ਸੀ?
ਅੱਗੇ ਤਾਂ ਮੂੰਹ ਪਰੇ ਨੂੰ ਕਰਕੇ ਲੰਘ ਜਾਂਦਾ।
ਨਹੀਂ, ਮੈਂ ਲੰਘਦਾ ਸੀ? ਲੰਘਦਾ ਤੂੰ, ਤੇਰਾ ਤੇ ਜੀ ਨਹੀਂ ਕਰਦਾ ਕੂਣ ਨੂੰ।
ਤੇ ਤੇਰਾ ਕਰਦਾ, ਤੂੰ ਤਾਂ ਆਪ ਨਹੀਂ ਬੁਲਾਇਆ, ਬੰਦਾ ਬੁਲਾ ਹੀ ਲੈਂਦਾ।
ਮੈਂ ਤੈਨੂੰ ਕੀ ਬੁਲਾਉਣਾ ਸੀ? ਮੈਂ ਤਾਂ ਤੇਰੇ ਲੱਛਣ ਵੇਖਣ ਡਿਆ ਵੀ ਕੀ ਕਰਨ ਡਿਆ ਤੂੰ।
ਲੱਛਣ ਵੇਖਣ ਡਿਆ, ਮੈਂ ਹੁਣ ਦੇਤੀ ਜੋ ਮੈਂ।
ਤੂੰ ਕਿੰਨੀਆਂ ਚੋਰੀਆਂ ਕਮਾਈਆਂ ਬਾਹਰ, ਤੂੰ ਪ੍ਰਾਪਰਟੀ ਡੀਲਰ ਦਾ ਕੰਮ ਕਰਦਾ ਤੇ ਸਾਡੀਆਂ ਅੱਖਾਂ 'ਚ ਘੱਟਾ ਪਾਈ ਗਿਆ ਤੂੰ।
ਆਹੋ ਤੇ ਕਰਦਾ ਮੈਂ, ਕਰਨਾ ਹੀ ਆ ਕੰਮ।
ਤੂੰ ਕਰ, ਉਹ ਨਹੀਂ ਕੋਈ ਗੱਲ ਹੈਗੀ।
ਆਹੋ।
ਪਰ ਆਹ ਪੈਲੀ ਤੇ ਬਗਾਨਾ ਬੰਦਾ ਤਾਂ ਨਾ ਵਾੜਦਾ। ਮੈਂ ਤੈਨੂੰ ਕਿਹੜੇ ਪੈਸੇ ਨਹੀਂ ਸੀ ਦੇਣੇ?
ਪੈਸੇ ਤੂੰ ਕਿੱਥੋਂ ਦੇਣੇ ਆ? ਅਜੇ ਕੱਲ੍ਹ ਤੂੰ ਮੁੰਡਾ ਬਾਹਰ ਭੇਜਿਆ।
ਯਾਰ, ਮੁੰਡਾ ਬਾਹਰ ਭੇਜਿਆ ਤੇ ਪੈਸੇ ਤੇ ਉਹਦੇ ਮਾਮਿਆਂ ਨੇ ਲਾਏ ਆ।
ਆਹ, ਮਾਮੇ ਬੜੇ ਪੈਸੇ ਲਾਉਂਦੇ ਈ।
ਕਿਉਂ, ਮਾਮੇ ਪੈਸੇ ਲਾਉਂਦੇ?
ਜਾ ਓਏ।
ਰਿਸ਼ਤੇਦਾਰ ਪੈਸੇ ਲਾਉਂਦੇ ਨਹੀਂ ਗੇ?
ਮੈਂ ਅੱਜ ਤੱਕ ਤੇ ਵੇਖਿਆ ਨਹੀਂ ਕਿਸੇ ਦੇ ਮਾਮੇ ਨੇ ਮੁੰਡਾ ਖੜਿਆ ਹੋਇਆ ਬਾਹਰ।
ਨਹੀਂ, ਰਿਸ਼ਤੇਦਾਰ ਇੱਕ ਦੂਜੇ ਦੇ ਖੜਦੇ ਹੀ ਆ।
ਆ ਬਥੇਰੇ ਰੱਖੇ ਹੋਣੇ ਸਾਂਝੇ ਘਰ ਤੇ, ਉਹ ਲਾਤੇ ਹੋਣੇ ਤੂੰ।
ਸਾਂਝੇ ਘਰ ਚੋਂ ਮੈਂ ਕਿੱਥੇ ਰੱਖ ਲਏ? ਤੂੰ ਮਾਤਾ ਨੂੰ ਪੁੱਛ ਲੈਣਾ ਸੀ ਨਾ।
ਮਾਤਾ ਨੂੰ ਪੁੱਛ ਲੈਣਾ ਸੀ।
ਕਰਜ਼ੇ ਵੱਲ ਧਿਆਨ ਨਹੀਂ ਤੇ ਮੁੰਡਾ ਬਾਹਰ ਭੇਜ ਲਿਆ ਈ।
ਨਹੀਂ, ਕਰਜ਼ੇ ਵੱਲ ਤੈਨੂੰ ਕੀ ਇਸ ਗੱਲ ਦਾ ਹੋਣਾ? ਉਹ ਤੇ ਜਦੋਂ ਸਾਡਾ ਅੱਧੋ ਅੱਧ ਹੋਇਆ, ਅਸੀਂ ਅੱਧੋ ਅੱਧ ਲਾਉਣਾ ਵਾ ਕਿ ਮੈਨੂੰ ਆਪਣੇ ਯਾਰ ਫਿਕਰ, ਤੈਨੂੰ ਆਪਣਾ ਫਿਕਰ ਫਿਰ।
ਆਹੋ, ਮੈਂ ਹੁਣ ਜ਼ਬਾਨ ਕੀਤੀ, ਮੈਂ ਤਾਂ ਉਹਨੂੰ ਦੇਣੀ ਆ ਪੈਲੀ। ਨਾ, ਨਾਲੇ ਮੈਨੂੰ ਪੈਸਿਆਂ ਦੀ ਲੋੜ ਹੀ, ਉਹਨੇ ਮੈਨੂੰ ਨਗਦ ਪੈਸੇ ਦੇਣੇ ਇਕੱਠੇ।
ਤੇ ਮੈਂ ਨਹੀਂ ਸੀ ਇਕੱਠੇ ਦੇਣੇ, ਮੈਂ ਜਿੱਥੋਂ ਮਰਜ਼ੀ ਦਿੰਦਾ।
ਮੈਨੂੰ ਪਤਾ ਤੂੰ ਕਿੱਥੋਂ ਦੇ ਲੈਣੇ ਸੀ।
ਲਿਆਣ ਕੇ ਸ਼ਰੀਕ ਵਾੜਤਾ ਮੇਰੇ।
ਹਾਂ, ਤਾਂ ਅੱਜ ਹੁਣ ਵਿੱਚ ਬੁਲਾਉਣ ਦਾ ਚੇਤਾ ਆ ਗਿਆ।
ਮਾਰਦਾ।
ਪਹਿਲਾਂ ਮੂੰਹ ਪਰੇ ਨੂੰ ਕਰ ਕਰ ਲੰਘਦਾ ਸੀ।
ਆ ਪਾਣੀ ਲਿਆ।
ਹਾਏ, ਤੁਸੀਂ ਤਾਂ ਇੰਨਾ ਪਸੀਨਾ ਆਇਆ ਬੜੇ ਤੁਸੀਂ, ਕੀ ਗੱਲ ਵਾ?
ਹੈਂ?
ਪਸੀਨਾ ਹੀ ਬੜਾ ਆਇਆ ਤੁਹਾਨੂੰ, ਕੀ ਗੱਲ ਆ?
ਆ ਜਾ, ਦੱਸਦਾ ਗੱਲ ਵੀ।
ਹਾਏ ਹਾਏ, ਕੀ ਹੋ ਗਿਆ ਬਾਹਰ? ਕੀ ਗੱਲ ਵਾ?
ਉਹ ਪਾਣੀ ਪੀ ਲੈਣ ਦੇ ਘੁੱਟ, ਗੱਲ ਵੀ ਦੱਸ ਦਿੰਨਾ। ਜੋਧੇ ਨੇ ਵੇਖ ਲਾ ਕੀ ਕੀਤਾ ਈ ਉਹ।
ਹਾਏ ਹਾਏ, ਕੀ ਕਰਤਾ? ਜਦੋਂ ਆਉਂਦੇ ਆ ਬਾਹਰੋਂ ਉਦੋਂ ਹੀ ਗੱਲ ਕਰਕੇ ਮੇਰਾ ਤਰੋਹ ਕੱਢ ਦਿੰਦੇ ਆ।
ਪੈਲੀ ਮੈਂ ਕਿਹਾ ਉਹਨੇ ਮਨਜੋਤ ਨੂੰ ਦੇਤੀ ਐ ਠੇਕੇ ਤੇ। ਅਸੀਂ ਮਾੜੇ ਸੀ?
ਕਦੋਂ ਦੇਤੀ ਆ?
ਦੇਤੀ ਆ।
ਲੋਕਾਂ ਦੀਆਂ ਗੱਲਾਂ ਮਗਰ ਨਹੀਂ ਲੱਗੀਦਾ ਹੁੰਦਾ। ਗੱਲ ਅੱਖੀਂ ਵੇਖੀਏ, ਕੰਨੀਂ ਸੁਣੀਏ ਨਾ,
ਸੁਣ ਲਿਆ ਮੈਂ, ਪਤਾ ਲੱਗਦਾ। ਸੁਣ ਲਿਆ, ਫੋਨ ਕਰਦੇ ਨੂੰ ਸੁਣ ਲਿਆ ਮਨਜੋਤ ਨੂੰ। ਉਹਦਾ ਇਰਾਦਾ ਸੀ ਵੀ ਮੈਨੂੰ ਕੋਈ ਵੇਂਹਦਾ ਹੀ ਨਹੀਂ ਗਾ, ਮੈਨੂੰ ਕੋਈ ਸੁਣਦਾ ਹੀ ਨਹੀਂ ਜਿੱਦਾਂ।
ਕੌਣ ਡਿਆ ਫੋਨ ਕਰਨ?
ਜੋਧਾ।
ਤੁਸੀਂ ਤੇ ਮਨਜੋਤ ਨੂੰ ਆਂਹਦੇ ਫੋਨ ਕਰਦੇ ਸੁਣ ਲਿਆ।
ਜੋਧਾ ਫੋਨ ਕਰਦਾ ਸੀ ਮਨਜੋਤ ਨੂੰ।
ਅੱਛਾ।
ਪੈਲੀ ਠੇਕੇ ਵਾਸਤੇ। ਤੇ ਮੈਂ ਕਿਹਾ, ਇੱਥੇ ਟੱਕਰ ਗਿਆ ਹੁਣ ਮੈਨੂੰ। ਤੇ ਮੈਂ ਕਿਹਾ ਵੀ ਤੂੰ ਜਿਹੜੀ ਕਰਤੂਤ ਕਰਦਾ ਫਿਰਦਾ ਵਾਂ, ਤੂੰ ਚੰਗੀ ਨਹੀਂ ਕਰਨ ਡਿਆ। ਮੈਂ ਕਿਹਾ ਸਾਡੇ ਸ਼ਰੀਕ ਵਾਣ ਡਿਆ ਪੈਲੀ 'ਚ। ਤੇ ਮੈਂ ਆਂਹਦਾ, ਤੂੰ ਤੇ ਹਜੇ ਹੁਣ ਮੁੰਡਾ ਘਲਾਇਆ ਵਾ, ਤੇ ਤੂੰ ਪੈਸੇ ਕਿੱਥੋਂ ਦੇ ਦੇਣੇ ਸੀ? ਮੈਂ ਕਿਹਾ ਜਿੱਥੋਂ ਮੈਂ ਮਰਜ਼ੀ ਦਿੰਦਾ ਯਾਰ।
ਨਹੀਂ, ਉਹਨੂੰ ਇੰਨਾ ਨਹੀਂ ਪਤਾ ਲੱਗਣ ਡਿਆ, ਗੋਪੀ ਨੂੰ ਦੱਸ ਕੇ ਆਈ। ਮੈਂ ਕਿਹਾ ਵੀ ਅਸੀਂ ਸਾਡਾ ਮੁੰਡੇ ਦਾ ਕੰਮ ਬਣ ਡਿਆ ਵਾ, ਉਹਦਾ ਮਾਮਾ ਖੜਨ ਡਿਆ ਵਾ, ਪੈਸਾ ਤੇ ਸਾਡਾ ਕੋਈ ਲੱਗਾ ਹੀ ਨਹੀਂ।
ਉਹ ਪਤਾ ਕੀ ਆਂਹਦਾ? ਆਂਹਦਾ ਸਾਂਝੇ ਘਰ ਚੋਂ ਪੈਸੇ ਤੂੰ ਜੋੜੇ ਸੀ, ਤੂੰ ਰੱਖੇ ਸੀ ਲੁਕਾ ਲੁਕਾ ਕੇ, ਤੂੰ ਤਾਂ ਮੁੰਡਾ ਤੋਰਤਾ।
ਕਿੱਥੇ ਲੇਖਾ ਦੇਣਾ ਇਹਨੇ? ਉਤਰਾ ਜੋਧੇ ਨੇ ਐਡਾ ਝੂਠਾ, ਇੰਨਾ ਕੁਫਰ ਤੋਲਦਾ ਵਾ। ਕਹਿ ਜੇ ਅਸੀਂ ਰੱਖਣ ਜੋਗੇ ਹੁੰਦੇ ਨਾ, ਤੇ ਮੁੰਡਾ ਹੁਣ ਨੂੰ ਇੱਥੇ ਦੁਬਈ ਨਾ ਜਾਂਦਾ, ਫੇਰ ਵੱਡਿਆਂ ਮੁਲਕਾਂ 'ਚ ਹੀ ਜਾਂਦਾ।
ਇਹੋ ਗੱਲ ਮੈਂ ਆਹਨਾ।
ਆਖਿਆ ਉਹਨੂੰ ਏਦਾਂ?
ਨਹੀਂ, ਮੈਂ ਨਹੀਂ ਆਖਿਆ, ਮੈਂ ਆਹ ਗੱਲ ਨਹੀਂ ਆਖੀ।
ਨਹੀਂ, ਓਦਾਂ
ਪਰ ਮੈਨੂੰ ਧੱਪ ਚੜ੍ਹਾਤਾ ਯਾਰ, ਏਡੀ ਗੱਲ, ਉਹ ਗੱਲ ਵੀ ਲਹੂ ਸਫੇਦ ਹੋ ਗਏ, ਲਹੂ ਸਫੇਦ ਹੋ ਗਏ। ਆਂਹਦਾ ਕਿ ਤੂੰ ਨਹੀਂ ਮੈਨੂੰ ਕਵਾਇਆ। ਮੈਂ ਕਿਹਾ ਤੂੰ ਤਾਂ ਫੂੰ ਫੂੰ ਕਰਦਾ ਮੋਟਰਸਾਈਕਲ ਤੇ ਝੱਟ ਲੰਘ ਜਾਣਾ, ਤੂੰ ਤਾਂ ਕੂੰਦਾ ਹੀ ਨਹੀਂ, ਤੂੰ ਤਾਂ ਖਲੋਂਦਾ ਹੀ ਨਹੀਂ ਲਾਗੇ ਮੇਰੇ।
ਅਸੀਂ ਤੇ ਜੇ ਗੱਲ ਕਰਨ ਕਰਨ ਨਹੀਂ ਕਰਦੇ ਵੀ ਇਹਨੂੰ ਜਾ ਕੇ ਪੁੱਛਦੇ ਆ, ਤੇ ਇਹ ਜਾਂਦਿਆਂ ਨੂੰ ਗਾੜੀ ਓਂ ਚਲ ਗਿਆ ਹੁੰਦਾ ਵਾ।
ਹਾਂ।
ਨਹੀਂ, ਅੱਗੇ ਵੀ ਤੇ ਤੁਸੀਂ ਇਹ ਸਾਰੀ ਪੈਲੀ ਸਾਂਭਣ ਡਏ ਸੀ ਨਾ।
ਤੇ ਵਗਣ ਡਈ ਸੀ ਪੈਲੀ।
ਆਹੋ, ਤੇ
ਤੂੰ ਕਹਿ ਦਿੰਦਾ ਭਾਊ, ਮੈਂ ਲੈਣਾ ਵਾ ਠੇਕਾ, ਮੈਂ ਪੈਲੀ ਠੇਕੇ ਤੇ ਦੇਣੀ ਵੀ ਮੇਰੇ ਕੋਲ ਕੰਮ ਨਹੀਂ ਗਾ ਹੁੰਦਾ।
ਜੇ ਤੂੰ ਰੱਖਣੀ ਤਾਂ ਵੀ ਦੱਸ ਦੇ, ਜੇ ਨਹੀਂ ਰੱਖਣੀ ਮੈਂ ਕਿਸੇ ਨੂੰ ਦੇ ਦਾਂ।
ਮੈਨੂੰ ਪੁੱਛਦਾ ਤੇ ਸਹੀ।
ਵੇਖ ਲਾ, ਇੰਨਾ ਮਾੜਾ, ਇੰਨਾ ਧੱਕਾ ਕੀਤਾ ਸਾਡੇ ਨਾਲ ਇਹਨੇ। ਕੀ ਬੰਦਾ ਆਖੇ? ਹੁਣ ਮੈਂ ਰੋਜ਼ ਦਿਹਾੜੀ ਗੋਪੀ ਨੂੰ ਕੀ ਜਾ ਜਾ ਕੇ ਆਖਾਂ? ਮੈਨੂੰ ਸ਼ਰਮ ਆਉਂਦੀ ਉਹਦੇ ਘਰ ਜਾਂਦਿਆਂ।
ਜਾਣਾ ਹੀ ਨਹੀਂਗਾ। ਜਾਣਾ ਨਹੀਂਗਾ ਯਾਰ, ਨਹੀਂ ਜਾਣਾ ਤੂੰ। ਐਵੇਂ ਜਾਣ ਕੇ ਤੂੰ ਭੱਜ ਪੈਂਦੀ ਉਧਰ ਨੂੰ।
ਭੱਜਦੀ ਤੇ ਮੈਂ ਤਾਂ ਵਾਂ ਵੀ ਮੈਂ ਪੁੱਛਾਂ।
ਗੋਪੀ ਦਾ ਕੀ ਕਸੂਰ ਆ ਵਿਚਾਰੀ ਦਾ? ਗੋਪੀ ਦਾ ਕੀ ਕਸੂਰ ਆ?
ਜੇ ਗੋਪੀ ਦਾ ਨਹੀਂ ਕਸੂਰ ਤੇ ਮਾਂ ਦਾ ਕਸੂਰ ਤੇ ਫਿਰ ਹੈਗਾ ਕਿ ਨਹੀਂ ਤੁਹਾਡੀ ਬੀਬੀ ਦਾ? ਮਾਤਾ ਉੱਥੇ ਬੈਠੀ ਜਾ ਕੇ ਉਹੋ ਹੀ ਤੇਰੇ ਕੰਨ ਆਵਾਜ਼ ਪਾ ਦਿੰਦੀ ਵੀ ਇਹ ਜੋਧਾ ਲੱਗਾ ਈ ਉਹ ਪੈਲੀ ਦੇਣ ਕਿਸੇ ਨੂੰ, ਤੇ ਗੁਰਸਾਹਿਬ ਜੇ ਤੂੰ ਲੈਣੀ ਆ ਤੇ ਗੱਲ ਕਰ ਲਾ।
ਤੇ ਉਹਨੇ ਕੀ ਪਤਾ ਵਾ ਜੋਧੇ ਨੇ ਦੱਸਿਆ ਬੀਬੀ ਨੂੰ ਕਿ ਨਹੀਂ ਦੱਸਿਆ?
ਦੱਸਿਆ ਹੋਊਗਾ ਕਿ ਨਾ ਵਾਲੀ ਕਿਹੜੀ ਗੱਲ। ਜਦੋਂ ਹੁਣ ਇੱਥੇ ਹੁਣ ਸਾਡੇ ਘਰ ਰਵੇ, ਅਸੀਂ ਕਿਸੇ ਗੱਲ ਦਾ ਲੁਕਾ ਰੱਖਾਂਗੇ ਬੀਬੀ ਦੇ ਕੋਲੋਂ? ਅਸੀਂ ਸਾਰੀ ਗੱਲ ਬੀਬੀ ਨੂੰ ਦੱਸਾਂਗੇ, ਬੀਬੀ ਆਹ ਗੱਲ
ਦਵਿੰਦਰ, ਅਸੀਂ ਦੱਸਦੇ ਆ, ਅਸੀਂ ਬੀਬੀ ਦੀ ਪੁੱਛ ਪੜਤਾਲ ਕਰਦੇ, ਬੀਬੀ ਨੂੰ ਸਾਰੀ ਗੱਲ ਪੁੱਛ ਕੇ ਤੇ ਫਿਰ ਤੁਰਦੇ ਆ। ਕੋਈ ਚੀਜ਼ ਲੈਣੀ ਹੈ, ਕੋਈ ਦੇਣੀ ਹੈ, ਕੋਈ ਕਰਨਾ, ਅਸੀਂ ਕਰਦੇ ਆ। ਉਹ ਨਹੀਂ ਉਹ ਜਾ ਕਰਦਾ ਹੋਣਾ, ਮੈਨੂੰ ਇੰਨਾ ਪੁੱਛ ਪਤਾ ਵਾ। ਜਾਂ ਪੁੱਛੀਂ ਭਲਾ ਬੀਬੀ ਨੂੰ ਵੀ ਬੀਬੀ ਤੈਨੂੰ ਦੱਸਿਆ ਭਲਾ ਉਹਨੇ ਵੀ ਮੈਂ ਪੈਲੀ ਠੇਕੇ ਦੇਣੀ?
ਇੰਨੀ ਸਾਈਡ ਲੈਂਦੀ ਆ ਉਹਦੀ ਨਿੱਕੇ ਮੁੰਡੇ ਦੀ, ਕਿਉਂ ਨਾ ਬੀਬੀ ਨੂੰ ਦੱਸਿਆ ਹੋਊਗਾ? ਬੀਬੀ ਵੀ ਫਿਰ ਕੰਨਾਂ ਘੇਸੜੀਆਂ ਮਾਰਦੀ ਆ, ਆਂਦੀ ਹੋਣੀ ਆ ਵੀ ਵਾਕਿਆ ਹੀ ਮੇਰਾ ਵੱਡਾ ਪੁੱਤ ਨਾ ਕਿਤੇ ਚਾਰ ਪੈਸੇ ਕਮਾ ਲਵੇ, ਲੋਕ ਹੀ ਕਮਾ ਲੈਣ ਜਾ ਕੇ। ਨਾਲੇ ਇੱਥੇ ਹੁਣ ਪੈਲੀਆਂ ਬੰਨਿਆਂ ਤੋਂ ਪਾਣੀ ਤੋਂ ਰੌਲਾ ਪਿਆ ਕਰੂਗਾ।
ਗੱਲ ਤੇ ਮੈਨੂੰ ਇਸੇ ਗੱਲ ਦਾ ਦੁੱਖ ਵਾ ਵੀ ਉਹਨੇ ਕਹਿਣਾ ਮੇਰੀ ਵਾਰੀ ਆ ਤੇ ਮੈਂ ਕਹਿਣਾ ਮੇਰੀ ਵਾਰੀ ਆ, ਇੱਥੇ ਸਾਨੂੰ ਲੜਾਊਗਾ ਸ਼ਰੀਕ ਦੇ ਨਾਲ ਮੈਨੂੰ।
ਨਹੀਂ ਤੇ ਫਿਰ ਨਹੀਂ, ਤੁਹਾਨੂੰ ਪਤਾ ਵਾ, ਪੱਕੀ ਗੱਲ ਹੋ ਗਈ ਆ ਕਿ ਉਦਾਂ ਹੀ ਮੂੰਹ ਜ਼ਬਾਨੀ ਗੱਲਬਾਤ ਹੋਈ?
ਆਪ ਨੇ ਚੱਲ ਜਾਣਾ ਉਧਰ। ਹੋ ਗਈ, ਹੋ ਗਈ ਆ, ਹੋ ਗਈ, ਗੱਲ ਹੋ ਗਈ ਆ।
ਪੈਸੇ ਦੇ ਦਿੱਤੇ ਜੋਧੇ ਨੇ?
ਦੇ ਦਿੱਤੇ ਨੇ। ਹੈਂ?
ਪੈਸੇ ਜੋਧੇ ਨੂੰ ਮਿਲ ਗਏ ਆ ਉਧਰੋਂ ਮਨਜੋਤ ਵੱਲੋਂ?
ਮਿਲ ਗਏ ਹੋਣੇ ਆ ਕਿ।
ਤੇ ਅਸੀਂ ਠੀਕਰਾਂ ਦੇਣੀਆਂ ਸੀ, ਅਸੀਂ ਵੀ ਤੇ ਪੈਸੇ ਦੇਣੇ ਸੀ।
ਉਹ ਦਵਿੰਦਰ, ਤੂੰ ਛੱਡ ਦੇ ਇਹਦੀ ਗੱਲ।
ਤੁਸੀਂ ਉਦਾਂ ਨਾ ਬਾਹਰੋਂ
ਬਹੁਤ ਹੀ ਡੂੰਘੀ ਸਿਆਸਤ ਦਾ ਬੰਦਾ ਇਹ ਲੈ ਵੀ, ਭਾਵੇਂ ਤੇ ਅਸੀਂ ਇੱਕੋ ਮਾਂ ਦੀ ਪੇਟੋਂ ਜਨਮ ਲਿਆ ਨਾ, ਇਹ ਮੈਂ ਗੱਲ ਦਿਲ ਦੀ ਦੱਸਦਾ ਹੀ ਕਿਸੇ ਨੂੰ ਨਹੀਂਗਾ ਵੀ ਕੀ ਕਰਨਾ ਵਾ, ਕੀ ਨਹੀਂ ਕਰਨਾ, ਕੋਈ ਨਹੀਂ ਦੱਸਦਾ।
ਤੁਹਾਨੂੰ ਆਂਦਾ ਵੀ ਇਹਨੇ ਪੈਸੇ ਰੱਖੇ ਸਾਂਝੇ ਥਾਂ ਚੋਂ, ਤੇ ਜਿਹੜਾ ਇਹ ਕਮਾਈ ਕਰਨ ਡਿਆ, ਸਾਨੂੰ ਉਹੀ ਨਹੀਂ ਪਤਾ ਵੀ ਇਹ ਕਦੋਂ ਕਦਾ ਕਰਨ ਡਿਆ ਤੇ ਕੀ ਕੁਛ ਇਹਨੇ ਕਮਾ ਲਿਆ ਤੇ ਕੀ ਕੁਛ ਇਹਨੇ ਬਣਾ ਲਿਆ ਵਾ। ਬਾਹਰੇ ਬਾਹਰ ਕੀਤਾ ਇਹ ਕੀ ਕਰਦਾ ਫਿਰਦਾ। ਤੇ ਕਹਿੰਦਾ ਸਾਨੂੰ ਆ, ਆਂਦੇ ਨਾ ਜਿਹੜਾ ਬੰਦਾ ਆਪ ਇਦਾਂ ਦੇ ਕੰਮ ਕਰਦਾ ਵਾ ਨਾ, ਉਹਨੂੰ ਦੂਜਾ ਵੀ ਉਦਾਂ ਦਾ ਹੀ ਦਿਖਦਾ ਵਾ, ਤਾਂ ਕਰਕੇ ਆਂਦਾ ਹੋਣਾ ਵਾ। ਸਾਡੇ ਤੇ ਆਹ ਲੀੜੇ ਤੁਹਾਡੇ ਵੇਖ ਲਓ ਕਿੱਦਾਂ ਪਰੋਲੇ ਵਰਗੇ ਲੀੜੇ, ਜਦੋਂ ਵੇਖੋ ਇਹੋ ਹੀ ਪਾਏ ਹੁੰਦੇ ਆ। ਅਸੀਂ ਜੇ ਸਾਡੇ ਕੋਲ ਕੁਛ ਹੋਵੇ, ਅਸੀਂ ਰੋਜ਼ ਦਿਹਾੜੀ ਨਵੇਂ ਲੀੜੇ ਨਾ ਪਾ ਪਾ ਕੇ ਬਹੀਏ।
ਦਵਿੰਦਰ, ਸਰਫਾ ਕਰਨਾ ਪੈਂਦਾ ਘਰ ਵਾਸਤੇ, ਬੜਾ ਕੁ ਕਰਨਾ ਪੈਂਦਾ।
ਨਹੀਂ, ਆਹ ਤੇ ਉਹ ਗੱਲ ਹੋ ਗਈ, ਸਰਫਾ ਕਰਕੇ ਸੁੱਤੀ ਤੇ ਆਟਾ ਖਾ ਗਈ ਕੁੱਤੀ। ਜੇ ਸਾਨੂੰ ਦੇ ਦਿੰਦਾ ਪੈਲੀ ਤੇ ਸਾਡੇ ਚਾਰ ਛਿੱਲੜ ਆ ਜਾਣੇ ਸੀ। ਹੈਂ, ਸਾਡੇ ਮੁੰਡੇ ਨੇ ਬਾਹਰ ਵਿਚਾਰੇ ਨੇ ਮਿਹਨਤ ਕਰਨੀ ਸੀ ਤੇ ਆਪਾਂ ਇੱਥੇ ਕਰਜ਼ਾ ਲਾਹ ਲੈਂਦੇ, ਉਧਰੋਂ ਮਿਹਨਤ ਕਰਕੇ ਉਹ ਆਪਣੇ ਬਾਹਰਲੇ ਮੁਲਕ ਵੱਡੇ ਦਾ ਬਣਾ ਲੈਂਦਾ ਕੰਮ। ਤੇ ਇਹਨੇ ਕੀ ਸੋਚਿਆ?
ਬਹੁਤ ਮਾੜੀ ਕੀਤੀ ਜੋਧੇ ਨੇ, ਮਾੜੀ ਕੀਤੀ।
ਇਹਨੇ ਇੰਨਾ ਨਹੀਂ ਸੋਚਿਆ ਵੀ ਮੇਰਾ ਵੱਡਾ ਭਰਾ ਵਾ, ਕਮਾਈ ਕਰ ਕਰ ਖਪ ਗਿਆ ਵਾ, ਚੱਲ ਮੈਂ ਉਹਦੇ ਨਾਲ ਗੱਲ ਕਰ ਲਾਂ, ਸਾਡੇ ਕੋਲ ਵੀ ਤੇ ਪੈਸੇ ਹੀ ਲੈਣੇ ਸੀ।
ਪੁੱਛੀਂ ਸੀ ਭਲਾ ਬੀਬੀ ਨੂੰ ਤੂੰ ਵੀ ਤੈਨੂੰ ਦੱਸਿਆ ਸੀ ਇਹਨੇ?
ਬੀਬੀ ਨੂੰ ਪੁੱਛੂੰਗੀ ਕਿ ਮੈਂ?
ਹਾਂ।
ਜੇ ਮੈਂ ਬਾਬਾ ਤੁਸੀਂ ਇੱਕ ਤੇ ਮੈਨੂੰ, ਮੈਂ ਚੱਲ ਜਾਂਦੀ ਗੁੱਸੇ ਦੇ ਨਾਲ, ਤੁਸੀਂ ਵੀ ਕਿਸੇ ਵੇਲੇ ਚੱਲ ਜਿਆ ਕਰੋ ਬੀਬੀ ਵੱਲ। ਅੱਜ ਨਹੀਂ ਮੈਂ ਜਾਣਾ ਗੋਪੀ ਦੇ ਘਰ, ਮੈਂ ਜਦੋਂ ਜਾਂਦੀ ਉਦੋਂ ਹੀ ਗੋਪੀ ਨਾਲ ਖਪ ਕੇ ਆਉਂਦੀ ਆ।
ਬੀਬੀ ਨੇ ਕਿ ਆ ਹੀ ਜਾਣਾ ਤੁਰਦੀ ਫਿਰਦੀ ਨੇ ਇੱਧਰ ਨੂੰ, ਉਦੋਂ ਪੁੱਛ ਲਾਂਗੇ।
ਚੱਲ ਠੀਕ ਆ, ਪੁੱਛ ਲਿਓ, ਪੁੱਛ ਲਿਓ।
ਹੁਣ ਪੁਲ ਥੱਲੇ ਤੇ ਪਾਣੀ ਲੰਘ ਗਿਆ ਵਾ, ਵਾਪਸ ਤੇ ਆਉਣਾ ਨਹੀਂਗਾ।
ਕੀ ਪਤਾ ਵਾ, ਬੀਬੀ ਆਖੂ ਵੇਖੂਗੀ ਤੇ ਮੰਨ ਜੂਗਾ।
ਦੁੱਧ ਅਗਲੇ ਨੇ ਪੈਸੇ ਦੇ ਦਿੱਤੇ ਹੋਏ, ਉਹਨੇ ਮੁੜ ਕੇ ਪੈਸੇ ਲੈਣੇ ਵਾਪਸ?
ਤੇ ਜੇ ਉਹੋ ਹੀ ਚੰਗਾ ਹੋਵੇ ਤੇ ਉਹੋ ਹੀ ਕਹਿ ਦਿੰਦਾ ਵੀ ਤੇ ਆਪਣੇ ਭਰਾ ਨੂੰ ਦੇ ਹਾਂ ਪੈਲੀ, ਮੈਨੂੰ ਕੋ ਦੇਣ ਲੱਗਾ ਵਾ? ਉਹ ਨਹੀਂ ਕਹਿ ਸਕਦਾ ਜਿਹੜਾ ਵਿੱਚ ਲੈਣ ਵਾਲਾ ਵਾ?
ਐਦਾਂ ਬੰਦਾ ਜਿਹਨੂੰ ਪੈਲੀ ਘਰ ਜਾ ਕੇ ਮਿਲਣ ਡਈ ਹੋਵੇ ਤੇ ਉਹਨੇ ਕਹਿੰਦਾ ਹੁੰਦਾ ਵੀ?
ਨਹੀਂ ਤੇ ਫਿਰ ਉਹਨੂੰ ਸਮਝ ਕਾਹਦੀ ਹੋਈ ਮਨਜੋਤ ਨੂੰ? ਤੇ ਫਿਰ ਅਕਲ ਰਤਾ ਬਣਾ ਹੋਈ। ਜੇ ਉਹਨੂੰ ਅਕਲ ਹੁੰਦੀ ਤਾਂ ਉਹ ਕਹਿੰਦਾ ਕਿ ਮੈਂ ਨਹੀਂ ਭਰਾ ਲੈਣੀ, ਪਹਿਲਾਂ ਆਪਣੇ ਭਰਾ ਨੂੰ ਪੁੱਛ, ਜੇ ਤੇਰਾ ਭਰਾ ਨਾ ਕਰੂਗਾ ਫਿਰ ਮੈਂ ਲੈ ਲੂੰਗਾ।
ਉਹਦੀ ਬੰਬੀ ਦਾ ਪਾਣੀ ਪੈਣ ਡਿਆ ਸਾਡੀ ਪੈਲੀ 'ਚ, ਸਾਡੀ ਬੰਬੀ ਦਾ ਪੈਣ ਡਿਆ ਵਾ ਉਸੇ ਪੈਲੀ 'ਚ। ਉਹਨੂੰ ਕੀ ਲੋੜ? ਉਹਦੀਆਂ ਨੇ ਦੋ ਬੰਬੀਆਂ ਚੱਲਣ ਵਾਲੀਆਂ ਗੱਲ ਹੋ ਗਈ ਹੈ।
ਮੈਂ ਨਹੀਂ ਉਹ ਪੁੱਛਣਾ, ਆਪੇ ਹੁਣ ਬੀਬੀ ਨੂੰ ਪੁੱਛ।
ਉਹ ਨਾ ਪੁੱਛੀ ਯਾਰ, ਕੁਛ ਨਾ ਪੁੱਛ ਮੈਨੂੰ ਨਾ ਜੇ ਸਤਾਨ ਆ ਲੈ ਲੈ ਜਾ ਗਲਾਸ ਘੁੱਟ ਚਾਹ ਲੈ ਲੈ।
ਨਹੀਂ ਸਾਡਾ ਨਿਆਣਾ ਗਿਆ, ਸਾਡਾ ਤੇ ਮੇਰਾ ਤਾਂ ਉਦਾਂ ਨਹੀਂ ਜੀ ਲੱਗਣ ਡਿਆ। ਮੈਂ ਉੱਥੇ ਕਦੀ ਉੱਥੇ ਬੋ, ਕਦੀ ਉੱਥੇ ਬੋ, ਕੀ ਪਲਾਈ ਮੈਂ ਹੱਥ ਮਾਰਦੀ ਫਿਰਦੀ ਆ ਤੇ ਆ ਡੀਕਣ ਡਈ, ਚਾਹ ਨਹੀਂ ਕਿਤੇ ਮੈਂ ਘੁੱਟ ਬਣਾਈ। ਮੈਂ ਕਿਹਾ ਆਉਂਦੇ ਤੇ ਚਾਹ ਬਣਾਉਣੇ ਪੀਨੇ ਆ।
ਚੱਲ ਕੋਈ ਨਹੀਂ, ਟੈਨਸ਼ਨ ਨਾ ਲੈ, ਟੈਨਸ਼ਨ ਨਾ ਲੈ, ਜੋ ਕਰਮਾਂ ਚ ਆ ਨਾ ਉਹ ਮਿਲਣਾ ਹੀ ਮਿਲਣਾ ਸਾਨੂੰ, ਕੋਈ ਰੋਕ ਨਹੀਂ ਸਕਦਾ।
ਮਨ ਸਾੜ ਕੇ ਰੱਖ ਦਿੱਤਾ ਵਾ। ਆਈ ਆ, ਉਹਦਾ ਫੋਨ ਆਇਆ, ਉਹਦੇ ਨਾਲ ਹੋਈ ਗੱਲ ਤੁਹਾਡੀ?
ਆਹੋ ਆਈ ਆ, ਆਇਆ ਵਾ, ਠੀਕ ਆ।
ਹੁਣ ਫੋਨ ਤੁਹਾਡੇ ਫੋਨ ਤੇ ਆਊਗਾ ਤੇ ਮੇਰੇ ਨਾਲ ਗੱਲ ਕਰਾਇਓ।
ਕਰਾ ਦੂੰਗਾ, ਕਰਾ ਦੂੰਗਾ। ਮੈਂ ਉਹਨੂੰ ਆਖੂੰ ਆਪਣੇ ਮੰਗਲੇ ਜਿਹੜਾ ਨੰਬਰ ਉਹ ਉੱਤੇ ਲਾ ਫੋਨ।
ਆਹ ਚੰਗੀ ਖਬਰ ਦਿੱਤੀ ਉਹ ਆਣ ਕੇ। ਜਦੋਂ ਬਾਹਰ ਜਾਂਦੇ ਕੋਈ ਇਦਾਂ ਦੀ ਖਬਰ ਲਿਆਉਂਦੇ, ਮੇਰਾ ਤਰੋਹ ਕੱਢ ਕੇ ਰੱਖ ਦਿੰਦੇ ਆ।